harjinder singh dhami ਹੋਰਾਂ ਬਾਰੇ ਮੈਨੂੰ ਕੱਲ੍ਹ ਤੁਸੀਂ ਇੱਥੇ ਕੋਈ ਕਮੈਂਟ ਕੀਤਾ ਸੀ ਕਿਸੇ ਸੱਜਣ ਨੇ ਆਪਣੇ ਲਾਈਵ khabarsaar ਦੇ ਵਿੱਚ, ਤੇ ਉਦੋਂ ਇੱਕ ਆਪਾਂ ਚਲਾਵੀਂ ਜਿਹੀ ਟਿੱਪਣੀ ਕੀਤੀ, ਕਿਉਂਕਿ ਪਤਾ ਨਹੀਂ ਸੀਗਾ ਕਿ ਯਾਰ ਕੀ ਆ ਕੀ ਨਹੀਂ। ਤਾਂ ਮੈਂ ਤੇ ਇਹ ਵੀ ਕਿਹਾ ਸੀਗਾ ਕਿ ਬਈ ਪਹਿਲਾਂ ਪੁਸ਼ਟੀ ਕਰ ਲਓ ਕਿ ਕੀ ਇਸ ਤਰ੍ਹਾਂ ਹੋਇਆ ਕਿ ਨਹੀਂ। ਤਾਂ ਹੁੰਦਾ ਕੀ ਹੈ ਕਿ ਮੈਂ ਰਾਤ ਨੂੰ ਜਦੋਂ ਵਿਹਲਾ ਹੋਇਆ ਤੇ ਮੇਰੇ ਸਾਹਮਣੇ ਉਹ ਕਲਿੱਪ ਆ ਗਈ। ਹੁਣ ਬਈ ਇੱਕ ਚੀਜ਼ ਦੇਖੋ, ਧਿਆਨ ਨਾਲ ਮੇਰੀ ਗੱਲ ਸੁਣਿਓ ਬੜੀ, ਤੁਹਾਨੂੰ ਮੈਂ ਦੱਸਾਂ, ਮੈਂ ਉਸ ਬੰਦੇ ਨੂੰ ਵੀ ਜਾਣਦਾ ਜਿਸ ਬੰਦੇ ਨੇ ਕਾਲ ਲਾਈ, ਠੀਕ ਹੈ ਜੀ। ਉਹ ਉਸ ਅਖਬਾਰ ਦਾ ਪੱਤਰਕਾਰ ਹੈ ਜਿਸ ਅਖਬਾਰ ਨੇ ਮਤਲਬ ਕਿ ਇੱਕ ਦੋ ਰਿਪੋਰਟਰ ਨਹੀਂ, ਰਿਪੋਰਟਰਾਂ ਦੀ ਟੀਮ ਲਾਈ ਹੋਈ ਆ ਕਿ sgpc ਦੀ ਵੀ ਵਾਲ ਦੀ ਖੱਲ ਪੱਟਣੀ ਆ, ਠੀਕ ਹੈ। ਉਹ ਅਖਬਾਰ ਤੁਸੀਂ ਸਮਝ ਹੀ ਲੈਣਾ, ਕਿਉਂਕਿ ਕਈ ਵਾਰ ਕੋਈ ਕਿਸੇ ਚੀਜ਼ ਦਾ ਨਾਂ ਨਹੀਂ ਲਿਆ ਜਾਂਦਾ। ਚਲੋ ਛੱਡੋ, ਕਿਉਂਕਿ ਮੈਂ ਕਹਿੰਦਾ ਯਾਰ ਕਾਹਨੂੰ, ਤੁਸੀਂ ਸਮਝ ਹੀ ਜਾਣਾ। ਪੱਤਰਕਾਰ ਕੋਟਕਪੂਰੇ ਤੋਂ ਨੇ, ਬਜ਼ੁਰਗ ਨੇ, ਮਤਲਬ ਕਿ ਵੱਡੀ ਉਮਰ ਦੇ ਨੇ, ਐਸੀ ਗੱਲ ਤਾਂ ਸੀਨੀਅਰ ਪੱਤਰਕਾਰ ਨੇ। ਤੇ ਜਿਹੜੇ ਉਹ ਅਖਬਾਰ ਚਲਾਉਂਦੇ ਨੇ ਮੋਹਾਲੀ ਤੋਂ, ਉਸ ਪਰਿਵਾਰ ਦੇ ਉਹ ਬਿਲਕੁਲ ਵਫਾਦਾਰ ਨੇ। ਹੁਣ ਤੁਹਾਨੂੰ ਪਤਾ ਹੈ ਕਿ ਹੁਣ ਮੂੰਹੋਂ ਨਿਕਲ ਵੀ ਗਿਆ ਨਾ, ਸਪੋਕਸਮੈਨ ਦੇ ਪੱਤਰਕਾਰ ਨੇ, ਚਲੋ ਮੂੰਹ ਆਈ ਗੱਲ ਰਹਿੰਦੀ ਵੀ ਨਹੀਂ ਤੇ ਆਪਾਂ ਕੱਢ ਵੀ ਦਿੱਤੀ, ਆਪਾਂ ਕਿਹੜਾ ਕੋਈ ਗੁਨਾਹ ਕਰਨਾ। ਸਪੋਕਸਮੈਨ ਵਾਲੇ ਜੋਗਿੰਦਰ ਸਿੰਘ ਹੋਰਾਂ ਨੂੰ ਤੇ ਤੁਸੀਂ ਛੇਕਿਆ ਹੋਇਆ ਸੀਗਾ, ਉਹ ਤੁਹਾਡੇ ਮਗਰ ਪੈਂਦੇ ਨੇ, ਖਬਰਾਂ ਕੱਢਦੇ ਨੇ। ਬਈ ਤੁਹਾਨੂੰ ਉਹਨਾਂ ਦਾ ਰਿਪੋਰਟਰ, ਸੀਨੀਅਰ ਰਿਪੋਰਟਰ ਕਾਲ ਕਰਦਾ ਹੈ, ਯਾਰ ਪਹਿਲਾਂ ਤੇ ਤੁਹਾਡੀ ਕਾਮਨ ਸੈਂਸ ਕਿੱਥੇ ਗਈ ਹੈ? ਤੁਹਾਨੂੰ ਇਹ ਪੁੱਛਣਾ ਚਾਹੀਦਾ ਜੀ, ਕੌਣ ਬੋਲਦੇ ਹੋ ਤੁਸੀਂ, ਕਿਸ ਅਖਬਾਰ ਦੇ ਰਿਪੋਰਟਰ ਹੋ? ਹਾਂਜੀ ਭੱਠਲ ਸਾਹਿਬ ਸਪੋਕਸਮੈਨ, ਤੁਹਾਨੂੰ ਪਤਾ ਲੱਗ ਜਾਏਗਾ ਸਪੋਕਸਮੈਨ ਦਾ ਇਹ ਬਾਈ ਸੀਨੀਅਰ ਜਰਨਲਿਸਟ ਨੇ। ਤੁਸੀਂ ਉਹਨਾਂ ਨੂੰ ਕਹੋ ਕਿ ਜੀ ਹਾਂਜੀ ਠੀਕ ਹੈ, ਬੀਬੀ ਜੀ ਨੇ ਆਹ ਗੱਲ ਕਹੀ ਤੇ ਬਾਈ ਕੋਈ ਗੱਲ ਨਹੀਂ, ਉਹਨਾਂ ਦਾ ਹੱਕ ਆ, ਸਾਡਾ ਆਹ ਪੱਖ ਆ, ਗੱਲ ਖਤਮ। ਇਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਨਾ ਐਵੇਂ ਖਿਤਾਬ ਦਿੱਤੇ ਆ, ਵਡਿਆਇਆ, ਜਾਂ ਅੱਜ ਤੱਕ ਇਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਤੋਂ ਸਿੱਖਿਆ ਨਹੀਂ ਹੈ। ਸਰ ਮੈਂ ਇੱਕ ਵਾਰੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਇੱਕ ਗੱਲ ਸੁਣਾਉਣਾ ਤੁਹਾਨੂੰ, ਬੜੀ ਦਿਲਚਸਪ। ਸਰ ਭੀਮ ਟਾਂਕ ਮਰਡਰ ਹੋਇਆ ਅਬੋਹਰ ਦੇ ਵਿੱਚ, ਅਬੋਹਰ ਦੇ ਵਿੱਚ ਮਰਡਰ ਹੋ ਗਿਆ ਤੇ ਸਾਨੂੰ ਪਤਾ ਲੱਗਿਆ ਕਿ ਸ਼ਿਵਲਾਲ ਡੋਡਾ ਜਿਹੜੇ ਇਸ ਕੇਸ ਦੇ ਵਿੱਚ ਫਸੇ ਨੇ 15-20 ਜਣੇ, ਕਹਿ ਲਓ ਕਿ ਮੁੱਖ ਦੋਸ਼ੀ ਦੇ ਤੌਰ ਤੇ ਅੱਜ ਕੱਲ੍ਹ ਉਹ ਸਜ਼ਾ ਯਾਫਤਾ ਸਾਰੇ।
ਕਿ ਉਹਨਾਂ ਦੇ L1 'ਚ, ਉੱਥੇ ਮੈਂ ਵੀ ਰਹਿੰਦਾ ਰਿਹਾ L1 'ਚ, ਮੈਨੂੰ ਪਤਾ ਹੈ, ਉਹ ਫਾਜ਼ਿਲਕਾ, ਮਤਲਬ ਕਿ ਜਦੋਂ ਮੋੜ ਮੁੜੀਏ, ਉੱਤੇ ਹੀ ਅਬੋਹਰ ਤਕੋਨੀ ਜਿਹੀ ਬਣਦੀ ਆ ਉੱਥੇ, ਉੱਥੇ L1 ਹੈ। ਅਬੋਹਰ, ਕੋਈ ਵੀ ਅਬੋਹਰ ਰਹਿੰਦਾ ਤੁਹਾਨੂੰ ਦੱਸਦਾ ਹੈਗਾ। ਸਾਨੂੰ ਪਤਾ ਲੱਗਿਆ ਕਿ ਇਹਨਾਂ ਦਾ ਦਫ਼ਤਰ ਜਿਹੜਾ ਅਕਾਲੀ ਦਲ ਦਾ ਉੱਥੇ ਚੱਲਦਾ ਹੁੰਦਾ ਸੀ L1 'ਚ। ਲਓ ਜੀ, ਕਾਕਾ ਭਾਈ ਕੇਰਾ ਚੇਅਰਮੈਨ ਹੁੰਦੇ ਸਨ, ਇਹਨਾਂ ਦੇ ਘਰੇ ਰੋਟੀ ਲੱਗੀ ਸੀਗੀ ਉਸ ਦਿਨ, ਮੈਨੂੰ ਯਾਦ ਹੈ। ਇਹ ਬਾਈ ਕੁੱਕੂ ਹੋਰੀਂ ਸਾਡੇ ਨਾਲ ਕ੍ਰਿਕਟ ਖੇਡਦੇ ਰਹੇ, ਉਹਨਾਂ ਦੇ ਭਰਾਤਾ ਬਾਈ ਕਾਕੇ ਕੇ। ਉਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਸੰਗਤ ਦਰਸ਼ਨ ਦਾ ਪੰਡਾਲ ਲੱਗਾ ਸੀ। ਆਹੀ ਦਿਨ ਸੀਗੇ ਠੰਡਾਂ ਦੇ, ਤੇ ਅਸੀਂ ਬਾਦਲ ਸਾਹਿਬ ਨੂੰ ਪੀਸੀ ਵਾਸਤੇ ਬੁਲਾ ਲਿਆ। ਉਹ ਖੜ੍ਹੇ ਪੀਸੀ ਕਰਦੇ ਹੁੰਦੇ ਸੀ, ਯਾਨੀ ਅਸੀਂ 2-4 ਮਿੰਟ, ਕਿਉਂਕਿ ਉਦੋਂ ਇੰਨਾ ਇਲੈਕਟ੍ਰੋਨਿਕ ਦਾ ਜ਼ਮਾਨਾ ਨਹੀਂ ਸੀਗਾ। ਬਾਈਟ ਲੈ ਲੈਣੀ, ਸਵਾਲ ਤਿੰਨ ਚਾਰ ਕਰਨੇ, ਖਬਰ ਕੱਢਣੀ, ਚਲੇ ਜਾਣਾ। ਮੈਂ ਉਹਨਾਂ ਨੂੰ ਪੈਂਦਿਆਂ ਹੀ ਇੱਕ ਸਵਾਲ ਦਾਗਿਆ। ਮੈਂ ਕਿਹਾ ਜੀ, ਤੁਹਾਡਾ ਤੇ ਦਫ਼ਤਰ, ਤੁਸੀਂ ਕਹਿੰਦੇ ਹੋ ਕਿ ਸ਼ਿਵ ਲਾਲ ਨਾਲ ਸਾਡਾ ਕੋਈ ਸੰਪਰਕ ਹੀ ਨਹੀਂ ਹੈ, ਤੇ ਤੁਹਾਡਾ ਤਾਂ ਦਫ਼ਤਰ L1 'ਚ ਚੱਲਦਾ ਯਾਰ। ਤਾਂ ਬਾਦਲ ਸਾਹਿਬ ਨੇ ਦੇਖੋ ਕਿਵੇਂ ਆਪਣੇ ਆਪ ਨੂੰ ਕੱਢਿਆ। ਬੜਾ ਤਗੜਾ ਸਵਾਲ ਸੀਗਾ ਇਹ। ਮੈਂ ਬੜਾ ਸੋਚ ਕੇ ਸਵਾਲ ਬਣਾਇਆ ਸੀਗਾ ਕਿ ਅੱਜ ਫਸਾ ਦੂੰਗਾ ਮੈਂ ਸੀਐਮ ਨੂੰ, ਵੀ ਮੇਰੀ ਖਬਰ ਤਗੜੀ ਬਣ ਜਾਣੀ ਆ, ਕਿਉਂਕਿ ਮਾਮਲਾ ਬੜਾ ਉਦੋਂ ਤੱਕ ਭਖ ਚੁੱਕਾ ਸੀ। ਬਾਦਲ ਸਾਹਿਬ ਕਹਿੰਦੇ, ਕਾਕਾ, ਆਪਾਂ ਤੇ ਕਿਰਾਇਆ ਹੀ ਦੇਣਾ, ਪਤਾ ਕਰਵਾ ਲਾਂਗੇ, ਜੇ ਹੋਇਆ ਤੇ ਉੱਥੋਂ ਫਿਰ ਆਪਾਂ ਬੰਦ ਕਰ ਦਿੰਦੇ ਹਾਂ ਜੀ। ਲਓ, ਮੈਨੂੰ ਤਾਂ ਕਮਾਲ ਹੀ ਹੋ ਗਈ। ਮੈਨੂੰ ਇਹ ਬੜਾ ਅਣਕਿਆਸਿਆ ਜਵਾਬ ਸੀਗਾ ਕਿ ਜੀ, ਅਸੀਂ ਤੇ ਕਿਰਾਇਆ ਹੀ ਦੇਣਾ ਹੁੰਦਾ ਉੱਥੇ ਦਫ਼ਤਰ ਦਾ ਚਲਾਉਣਾ, ਕਿਤੇ ਕਿਸੇ ਹੋਰ ਜਗ੍ਹਾ ਤੇ ਕਰ ਲਾਂਗੇ। ਮਤਲਬ ਇੱਕ ਕਲਾ ਦੇਖੋ, ਇਹ ਵੀ ਪਤਾ ਆਪਾਂ ਨੂੰ ਕਿ ਕਿਹੜਾ ਉਹਨਾਂ ਨੂੰ ਪਤਾ ਨਹੀਂ ਹੋਊਗਾ। ਸ਼ਿਵ ਲਾਲ ਡੋਡਾ ਕੋਈ ਮਾੜਾ ਮੋਟਾ ਇਨਸਾਨ ਨਹੀਂ ਸੀਗਾ ਸਰ। ਉਹ ਬੰਦਾ ਸਾਡੇ ਇਲਾਕੇ ਦੇ ਵਿੱਚ ਅੱਜ ਵੀ ਇੱਕ ਨਾਮ ਆ ਤੇ ਅੱਜ ਵੀ ਕਹਿ ਲਓ ਕਿ ਕਰੋੜਾਂ ਅਰਬਪਤੀ ਬੰਦਿਆਂ ਚੋਂ ਆ। ਮਤਲਬ ਕਿ ਨਿਕਲਣ ਦਾ ਢੰਗ ਹੈ ਯਾਰ। ਤੇ ਤੁਸੀਂ ਇਹ ਵੀ ਨਹੀਂ ਪੁੱਛਿਆ ਕਿਹੜੇ ਅਖਬਾਰ ਦਾ ਕੋਈ, ਜਿੰਨੀ ਕੁ ਮੈਂ ਕਲਿੱਪ ਦੇਖੀ ਆ, ਚੱਕ ਕੇ ਤੁਸੀਂ ਮਤਲਬ ਕਿ ਬੀਬੀ ਜੀ ਦੀ ਗੱਲ ਆਉਂਦੇ ਹੀ ਬਿਲਕੁਲ ਆਪਣੇ ਜ਼ੁਬਾਨ ਦੇ ਪਿੱਛੇ ਲੁਕੇ ਵਿਅਕਤੀ ਨੂੰ ਪ੍ਰਗਟ ਕਰ ਦਿੱਤਾ। ਫੜੇ ਗਏ ਤੁਸੀਂ ਸਰ। ਜੋ ਬਾਹਰੋਂ ਤੁਸੀਂ ਸ਼ਾਂਤ ਦਿਖਦੇ ਹੋ, ਪੜ੍ਹੇ ਲਿਖੇ ਦਿਖਦੇ ਹੋ, ਇੱਕ ਧਾਰਮਿਕ ਕਹਿ ਲਓ ਵੇਸ਼ਭੂਸ਼ਾ 'ਚ ਤੁਸੀਂ ਦਿਖਾਈ ਦਿੰਦੇ ਹੋ, ਧਾਰਮਿਕ ਪਹਿਰਾਵੇ 'ਚ ਦਿਖਾਈ ਦਿੰਦੇ ਹੋ, ਤੁਹਾਡੇ ਅੰਦਰ ਦੀ ਉਹ ਚੀਜ਼ ਬਾਹਰ ਆ ਗਈ, ਫੜੇ ਗਏ ਤੁਸੀਂ। ਅਗਲੇ ਨੇ ਰਿਕਾਰਡਿੰਗ ਲਾਈ ਸੀ, ਤੁਹਾਨੂੰ ਇਹ ਵੀ ਨਹੀਂ ਪਤਾ, ਤੁਹਾਨੂੰ ਇਹ ਵੀ ਨਹੀਂ ਪਤਾ ਕਿ ਬਈ ਕੌਣ ਸਾਹਮਣੇ ਵਾਲਾ ਕੌਣ ਹੈ। ਤੁਸੀਂ ਫਸ ਗਏ, ਫਿਰ ਤੁਸੀਂ ਮਾਫੀਨਾਮਾ ਦੇ ਦਿੱਤਾ। ਹੁਣ ਮਾਫੀ ਅਗਲੇ ਛੇਤੀ ਕੀਤਾ ਤੁਹਾਨੂੰ ਲੈਣ ਨਹੀਂ ਦੇਣਗੇ।
ਮੇਰੇ ਖਿਆਲ ਦੇ ਨਾਲ ਤੁਹਾਨੂੰ ਅਹੁਦਾ ਆਪਣੇ ਆਪ ਹੀ ਛੱਡ ਦੇਣਾ ਚਾਹੀਦਾ, ਮਾਫੀ ਮਿਲ ਜਾਣੀ ਚਾਹੀਦੀ ਹੈ। ਮੇਰਾ ਇਹ ਮੰਨਣਾ, ਮਾਫੀ ਇੱਕ ਬਹੁਤ ਵੱਡਾ ਕਹਿ ਲਓ ਕਿ ਸ਼ਬਦ ਹੁੰਦਾ, ਪਰ ਜੋ ਕਿਸੇ ਔਰਤ ਪ੍ਰਤੀ ਤੁਸੀਂ ਇਸ ਤਰ੍ਹਾਂ ਦੀ ਸ਼ਬਦਾਵਲੀ ਇਸਤੇਮਾਲ ਕੀਤੀ ਹੈ, ਸਿੱਖ ਧਰਮ ਦੇ ਵਿੱਚ ਕਹਿ ਲਓ ਜਾਂ ਐਡੀ ਵੱਡੀ ਸੰਸਥਾ ਦੇ ਪ੍ਰਧਾਨ ਦੇ ਤੌਰ ਤੇ ਕਹਿ ਲਓ, ਉਹ ਮੇਰੇ ਖਿਆਲ ਦੇ ਨਾਲ ਨਾਕਾਬਲੇ ਬਰਦਾਸ਼ਤ ਹੈ। ਮਾਫੀ ਮਿਲ ਜਾਵੇ ਬਿਹਤਰ ਹੈ, ਵਧੀਆ ਗੱਲ ਹੈ, ਪਰ ਅਹੁਦੇ ਤੇ ਰਹਿਣ ਦਾ ਹੱਕ ਨਹੀਂ ਰਹਿ ਜਾਂਦਾ। ਮੇਰਾ ਇਹ ਮੰਨਣਾ ਵਿਅਕਤੀਗਤ ਤੌਰ ਤੇ। ਬਹੁਤ ਹੀ ਘਟੀਆ ਸ਼ਬਦਾਵਲੀ ਤੁਸੀਂ ਐਡਵੋਕੇਟ ਲਾਉਂਦੇ ਹੋ ਆਪਣੇ ਨਾਮ ਦੇ ਨਾਲ, ਨਾਲ SGPC ਦੇ ਪ੍ਰਧਾਨ ਹੋ, ਸਿੱਖ ਕੌਮ ਦੀ ਨੁਮਾਇਆਂ ਸੰਸਥਾ ਦੇ ਤੁਸੀਂ ਲੀਡਰ ਹੋ, ਤੁਸੀਂ ਇਸ ਤਰ੍ਹਾਂ ਦੀ ਗੱਲ ਕਰਦੇ ਹੋ? ਨਹੀਂ, ਕਿੱਡਾ ਸੌਖਾ ਸੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਕਹਿੰਦੇ ਕਿ ਬੀਬੀ ਜੀ ਜੋ ਮਰਜ਼ੀ ਕਹੀ ਜਾਂਦੀ ਆ, ਠੀਕ ਹੈ ਬਾਈ ਜੀ, ਪਰ ਸਾਡਾ ਪੱਖ ਆ, ਬਸ that's it, that's it, ਬਸ ਆਹੀ ਸੀਗਾ। ਸੋ ਤੁਸੀਂ ਫੜੇ ਗਏ, ਬਹੁਤ ਬਹੁਤ ਬੁਰੀ ਗੱਲ ਹੈ ਤੁਹਾਡੇ ਵਾਸਤੇ। ਲਓ ਵੀ, ਹੁਣ ਮੇਰੇ ਵਾਸਤੇ ਚੰਗੀ ਗੱਲ ਹੋਏਗੀ ਕਿ ਬਈ ਛੁੱਟੀ ਲੈ ਲਈਏ। 1 ਘੰਟਾ 2 ਮਿੰਟ ਹੋ ਗਏ ਆ। ਹੁਣ ਕਮੈਂਟਾਂ ਤੋਂ ਲਾਂਭਾ ਨਾ ਦਿਓ ਵੀਰ ਬਣ ਕੇ। ਵੀ ਦੇਖ ਲਓ, 15-20 ਮਿੰਟ ਤੋਂ ਲੱਗਾ ਸੀਗਾ, 30-40 ਮਿੰਟ ਕਮੈਂਟਾਂ ਤੇ ਹੀ ਘੁੰਮਿਆ, ਜਿਵੇਂ ਨਾ ਅੱਡੀ ਉੱਤੇ ਘੁੰਮ, ਉਹਦਾ ਗਾਣਾ ਸੀਗਾ ਨਾ ਸੁਰਜੀਤ ਬਿੰਦਰਖੀਏ ਦਾ, ਕਮੈਂਟਾਂ ਉੱਤੇ ਹੀ ਘੁੰਮ, ਕਹਿੰਦੇ ਮਿੰਟਿਆ ਤੂੰ ਕਮੈਂਟਾਂ ਉੱਤੇ ਘੁੰਮ। ਤੋ ਬਾਈ ਮੈਂ ਮਤਲਬ ਕਿ ਕਮੈਂਟਾਂ ਤੇ ਘੁੰਮਿਆ 30-40 ਮਿੰਟ। ਸੋ ਪਲੀਜ਼ ਕਿਰਪਾ ਕਰਕੇ khabarsaar ਦੇ ਵਿੱਚ ਹਾਜ਼ਰੀ ਭਰਪੂਰ ਰੱਖੋ। ਹੁਣ ਦਿਨ ਦੁਨ ਬਈ ਛੋਟੇ ਆ, ਮੈਨੂੰ ਪਤਾ ਹੈ, ਕੰਮ ਕਾਰ ਦਾ ਵੀ ਟਾਈਮ ਸੀਗਾ, ਕਣਕਾਂ ਕੁਣਕਾਂ ਬੀਜੀਆਂ ਗਈਆਂ, ਤੇ ਕਿਰਪਾ ਕਰਕੇ khabarsaar ਦੇ ਵਿੱਚ ਭਰਪੂਰ ਕਰੋ। ਸਟੂਡੀਓ ਆਪਾਂ ਬਣਾਇਆ ਨਵਾਂ, ਠੀਕ ਹੈ, ਸਭ ਕੁਝ ਕੀਤਾ ਤੁਹਾਡੇ ਵਾਸਤੇ ਹੀ ਹੈ ਬਈ, ਕਰ ਦਿਓ ਭਰਪੂਰ ਕੰਮ। ਠੀਕ ਹੈ ਜੀ, ਚੜ੍ਹਦੀ ਕਲਾ ਹੋ ਗਈ। ਚਲੋ ਅੱਜ ਕਹਿੰਦੇ ਜੀ ਲਾਂਭੇ ਲਾਹ ਤੇ ਸਾਰੇ। ਹਾਂ ਜੀ ਬਿਲਕੁਲ, ਤਾਂ ਹੀ ਮੈਂ ਤੁਹਾਨੂੰ ਕਿਹਾ ਸੀਗਾ ਕਿ ਮੈਂ ਤੁਹਾਡੇ ਕਮੈਂਟ ਹੀ ਲੈਣੇ ਆ, ਖੁਸ਼ ਕਰ ਦੇਣਾ ਤੁਹਾਨੂੰ। ਤੇ ਕੋਈ ਗਲਤੀ ਸ਼ਲਤੀ ਹੋ ਗਈ ਹੋਵੇ, ਉਹਦੇ ਵਾਸਤੇ ਮਾਫੀ ਮੰਗ ਲੈਣੀ ਹੈ। ਮਾਫੀ ਦਾ ਹੰਸਰਾਜ ਵਾਂਗੂ ਤੁਹਾਨੂੰ ਪਤਾ ਵੀ ਹੈ, ਹੰਸਰਾਜ ਹੰਸ ਨਹੀਂ ਇੱਧਰ ਤੇ ਮਿੰਟੂ ਸਿੰਘ ਮਾਫੀ ਹੈ ਬਸ, ਕੋਈ ਚੱਕਰ ਨਹੀਂ ਹੈਗਾ। ਮਾਫੀ ਮੈਂ ਅੱਗੇ ਵੀ ਕਿਹਾ ਕਿ ਧਾਮੀ ਸਾਹਿਬ ਨੂੰ ਵੀ ਮਿਲ ਜਾਵੇ ਬਿਹਤਰ ਹੈ, ਪਰ ਕਈ ਵਾਰ ਜਦੋਂ ਇਸ ਤਰ੍ਹਾਂ ਦੀ ਗਲਤੀ ਹੋ ਜਾਂਦੀ ਹੈ ਤਾਂ ਤੁਹਾਨੂੰ ਅਹੁਦੇ ਦੀ ਪਾਕੀਜ਼ਗੀ, ਅਹੁਦੇ ਦੀ ਪਵਿੱਤਰਤਾ ਦੇ ਮੱਦੇਨਜ਼ਰ।